ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੀਹ ਸਾਲ ਦਾ ਸਫ਼ਰ ਕੋਈ ਥੋੜ੍ਹਾ ਹੁੰਦਾ? ਤੀਹ ਸਾਲ ਕਹਿੰਦਿਆਂ ਟੈਕਸੀ ਵਾਲੇ ਤਿੰਨ ਸੌ ਤੇਰਾਂ ਦਾ ਹੇਠਲਾ ਸਾਹ ਹੇਠਾਂ ਤੇ ਉਤਲਾ ਉੱਤੇ ਰਹਿ ਗਿਆ। ਬਲਿਹਾਰ ਸਿਆਂ, ਤੀਹ ਸਾਲ ਤਾਂ ਬੜੇ ਭਾਈ ਬਹੁਤ ਹੁੰਦੇ ਨੇ। ਸਾਡੇ ਲਈ ਕਦੋਂ ਆਏ ਤੀਹ ਸਾਲ, ਜਿਨ੍ਹਾਂ ਨੇ ਹਜੇ ਗੋੜੇ 'ਚੋਂ ਪੂਣੀ ਵੀ ਨਹੀਂ ਕੱਤੀ। ਹਜੇ ਪੰਜ ਸੱਤ ਸਾਲ ਹੋਏ ਨੇ ਕੈਨੇਡਾ ਆਇਆਂ ਨੂੰ, ਹੁਣੇ ਹੀ ਢੂਹੀ ਸਿੱਧੀ ਨਹੀਂ ਹੁੰਦੀ। ਤਿੰਨ ਸੌ ਤੇਰਾਂ ਨੇ ਪਿੱਠ ਤੇ ਇਉਂ ਹੱਥ ਫੇਰਿਆ ਜਿਵੇਂ ਹਜੇ ਵੀ ਢੂਹੀ ਦਰਦ ਕਰ ਰਹੀ ਹੋਵੇ। ਉਹ ਫਿਰ ਬੋਲਿਆ, ਬਲਿਹਾਰ ਭਾਜੀ, ਮੈਂ ਤਾਂ ਨਹੀਂ ਕੱਟਦਾ ਤੀਹ ਸਾਲ ਇਸ ਮੁਲਕ 'ਚ, ਪਰ ਇੱਕ ਗੱਲ ਤਾਂ ਹੈ, ਤੀਹਾਂ ਸਾਲਾਂ ਵਿੱਚ ਡਾਲਰਾਂ ਦੇ ਤਾਂ ਢੇਰ ਲਾਤੇ ਹੋਣੇ ਨੇ। ਤਿੰਨ ਸੌ ਤੇਰਾਂ ਤੈਨੂੰ ਗੱਲਾਂ ਆਉਂਦੀਆਂ ਨੇ। ਬਲਿਹਾਰ ਬਣਾਉਟੀ ਜਿਹਾ ਹਾਸੀ ਹੱਸਦਾ ਬੋਲਿਆ। ਉਹਦਾ ਨਾਮ ਭਾਵੇਂ ਗੁਰਮੀਤ ਸਿੰਘ ਸੀ, ਪਰ ਕੋਈ ਨਹੀਂ ਸੀ ਜਾਣਦਾ, ਸਾਰੇ ਉਹਦਾ ਟੈਕਸੀ ਨੰਬਰ ਹੀ ਕਹਿ ਕੇ ਉਹਨੂੰ ਬੁਲਾਉਂਦੇ, ਜਿਵੇਂ ਤਿੰਨ ਸੌ ਤੇਰਾਂ ਉਹਦਾ ਅਸਲੀ ਨਾਮ ਹੀ ਹੋਵੇ। ਉਹ ਏਅਰਪੋਰਟ ਤੇ ਟੈਕਸੀ ਚਲਾਉਂਦਾ ਸੀ। ਅਕਸਰ ਗੱਡੀ ਠੀਕ ਕਰਾਉਣ ਬਲਿਹਾਰ ਦੇ ਗੈਰਾਜ ਆਇਆ ਕਰਦਾ ਸੀ। ਕਾਰ ਠੀਕ ਕਰਦੇ ਕਰਦੇ ਬਲਿਹਾਰ ਨੇ ਜ਼ਿਕਰ ਕੀਤਾ ਕਿ ਅੱਜ ਉਹਨੂੰ ਕੈਨੇਡਾ ਆਏ ਨੂੰ ਤੀਹ ਸਾਲ ਪੂਰੇ ਹੋ ਗਏ ਨੇ। ਤਿੰਨ ਸੌ ਤੇਰਾਂ ਨੂੰ ਜਿਵੇਂ ਇਸ ਗੱਲ ਦਾ ਯਕੀਨ ਹੀ ਨਹੀਂ ਸੀ ਆ ਰਿਹਾ। ਕਾਰਾਂ ਠੀਕ ਕਰਵਾਉਣ ਆਏ ਕੁਝ ਲੋਕ ਤੇ ਇੱਕ ਦੋ ਮਕੈਨਿਕ ਵੀ ਇਸ ਗੱਲਬਾਤ ਵਿੱਚ ਸ਼ਾਮਿਲ ਹੋ ਗਏ। ਫਿਰ ਗੱਲ ਨੂੰ ਹਾਸੇ ਠੱਠੇ 'ਚ ਉਡਾਇਆ ਜਾਣ ਲੱਗਿਆ। ਉਧਰ ਸੂਰਜ ਦੀ ਰੌਸ਼ਨੀ ਮੱਧਮ ਪੈਣ ਲੱਗੀ। ਲੈਂਪ ਪੋਸਟਾਂ 'ਤੇ ਲੱਗੇ ਬੱਲਬ ਰੌਸ਼ਨੀ ਬਖੇਰਨ ਲੱਗੇ ਸੀ। ਤਿੰਨ ਸੌ ਤੇਰਾਂ ਦੀ ਕਾਰ ਹਜੇ ਠੀਕ ਹੋਣ ਵਿੱਚ ਨਹੀਂ ਸੀ ਆ ਰਹੀ। ਬਲਿਹਾਰ ਕਹਿ ਰਿਹਾ ਸੀ ਕਿ ਕੋਈ ਹੋਰ ਕਾਰ ਲੈ ਕੇ ਘਰ ਚਲਾ ਜਾਵੇ ਤੇ ਕੱਲ੍ਹ ਨੂੰ ਗੱਡੀ ਠੀਕ ਹੋ ਜਾਵੇਗੀ, ਪਰ ਗੁਰਮੀਤ ਦੀ ਜਿੱਦ ਸੀ ਕਿ ਉਹ ਟੈਕਸੀ ਦੀ ਦਿਹਾੜੀ ਭੰਨਣੀ ਨਹੀਂ ਚਾਹੁੰਦਾ, ਗੱਡੀ ਠੀਕ ਕਰਵਾ ਕੇ ਹੀ ਘਰ ਜਾਵੇਗਾ। ਉਹਨੇ ਬਲਿਹਾਰ ਨੂੰ ਲਾਲਚ ਵੀ ਦਿੱਤਾ, ਲੈ ਮੈਂ ਸਕੌਚ ਦੀ ਬੋਤਲ ਫੜ ਕੇ ਲਿਆਉਣਾ, ਤੇਰੇ ਆਉਣ ਦੀ ਤੀਹਵੀਂ ਬਰਸੀ ਮਨਾਵਾਂਗੇ, ਬਸ ਜਲਦੀ ਨਾਲ ਕੰਮ ਨਿਬੇੜ ਦੇ। ਬਲਿਹਾਰ ਉਹਨੂੰ ਜਵਾਬ ਨਾ ਦੇ ਸਕਿਆ। ਅੱਗੋਂ ਬੀਫਰ ਕੇ ਬੋਲਿਆ, ਉਹ ਬਰਸੀ ਮਰਿਆਂ ਹੋਇਆਂ ਦੀ ਹੁੰਦੀ ਐ, ਜਿਉਂਦਿਆਂ ਦੀ ਨਹੀਂ। ਇਸ ਗੱਲ ਤੇ ਖੂਬ ਹਾਸਾ ਮਚਿਆ। ਫਿਰ ਕਾਰ ਥੱਲੇ ਪਏ ਬਲਿਹਾਰ ਦਾ ਵੀ ਹਾਸਾ ਨਿਕਲ ਗਿਆ। ਨੀਲੇ ਰੰਗ ਦੀ ਕੰਮ ਵਾਲੀ ਡਾਂਗਰੀ ਵਿੱਚ ਉਹ ਕਾਲਖ ਨਾਲ ਕਾਲਖ ਹੋਇਆ ਪਿਆ ਸੀ। ਇਹ ਕਾਲਖ ਉਹਦੇ ਹੱਥਾਂ ਪੈਰਾਂ, ਨੌਹਾਂ ਤੇ ਪੂਰੇ ਜਿਸਮ 'ਚ ਰਚ ਚੁੱਕੀ ਸੀ। ਭਾਵੇਂ ਉਹ ਕਦੇ-ਕਦਾਈ ਬਣ ਸਵਰ ਕੇ ਕੋਟ ਪੈਂਟ ਪਾ ਕੇ ਟਾਈ ਵਗੈਰਾ ਲਾ ਕੇ ਪਾਰਟੀਆਂ ਤੇ ਜਾਂਦਾ, ਪਰ ਇਹ ਕਾਲਖ ਦੇ ਨਿਸ਼ਾਨ ਤਾਂ ਵੀ ਉਹਦੇ ਹੱਥਾਂ ਤੋਂ ਅਲੋਪ ਨਾ ਹੁੰਦੇ। ਕੋਲ ਖੜ੍ਹੇ ਇੱਕ ਹੋਰ ਟੈਕਸੀ ਡਰਾਈਵਰ ਦੇਵ ਨੇ ਕਿਹਾ, ਦਸ ਡਾਲਰ ਮੈਂ ਪਾ ਦਿੰਨਾ, ਮੰਗਵਾ ਫਿਰ ਬੋਤਲ, ਬਲਿਹਾਰ ਦੀ ਬਰਸੀ ਮਨਾਈਏ। ਹਾਸਾ ਫੇਰ ਕਪਾਹ ਦੀਆਂ ਫੁੱਟੀਆਂ ਵਾਂਗ ਖਿੜਿਆ। ਇੱਕ ਮਕੈਨਿਕ ਨੂੰ ਪੈਸੇ ਦੇ ਕੇ ਬੋਤਲ ਮੰਗਵਾ ਲਈ ਗਈ। ਐਨੇ ਨੂੰ ਤਿੰਨ ਸੌ ਤੇਰਾਂ ਦੀ ਟੈਕਸੀ ਵੀ ਠੀਕ ਹੋ ਗਈ। ਬੋਤਲ ਦੇਖ ਕੇ ਕਈਆਂ ਦੀਆਂ ਬਾਚੀਆਂ ਖਿਲ ਗਈਆਂ।
ਉਹ ਗੈਰਾਜ ਦੀ ਦੂਸਰੀ ਮੰਜ਼ਲ ਤੇ ਬਣੇ ਇੱਕ ਛੋਟੇ ਜਿਹੇ ਕਮਰੇ 'ਚ ਜਾ ਬੈਠੇ। ਉੱਥੇ ਵੀ ਹਰ ਪਾਸੇ ਕਾਲਖ ਫੈਲੀ ਹੋਈ ਸੀ। ਕੁਰਸੀਆਂ ਮੇਜ਼ ਧੂੜ ਨਾਲ ਭਰੇ ਹੋਏ ਸਨ। ਟੁੱਟਿਆ ਫੁੱਟਿਆ ਬੇਤਰਤੀਬਾ ਸਮਾਨ ਹਰ ਪਾਸੇ ਖਿਲਰਿਆ ਪਿਆ ਸੀ। ਵਾਸ਼ਰੂਮ ਦਾ ਵੀ ਬਹੁਤ ਬੁਰਾ ਹਾਲ। ਨਾ ਕੋਈ ਟੂਟੀ ਚੱਜ ਨਾਲ ਚੱਲਦੀ ਤੇ ਨਾ ਹੀ ਫਲੱਸ਼। ਸਫਾਈ ਦਾ ਤਾਂ ਬੁਰਾ ਹਾਲ ਸੀ। ਜੇ ਕਿਸੇ ਚੀਜ਼ ਨੂੰ ਸੰਭਾਲਿਆ ਗਿਆ ਸੀ ਤਾਂ ਉਹ ਸੀ ਔਰਤਾਂ ਦੇ ਨੰਗਨ ਚਿੱਤਰ, ਵੱਖੋ ਵੱਖਰੇ ਅੰਦਾਜ਼ਾਂ ਵਿੱਚ। ਤਿੰਨ ਸੌ ਤੇਰਾਂ ਨੇ ਇਹ ਗੱਲ ਇਕੱਲੇ ਬਲਿਹਾਰ ਦੇ ਗੈਰਾਜ ਵਿੱਚ ਨਹੀਂ ਸੀ ਦੇਖੀ, ਸਗੋਂ ਇੰਡੀਆਨਾ ਦੇ ਸਾਰੇ ਗਰਾਜਾਂ ਤੇ ਇੱਕੋ ਜਿਹੀ ਦਸ਼ਾ ਸੀ। ਇਹੋ ਕਾਰਨ ਸੀ ਕਿ ਕੋਈ ਵੀ ਭਾਰਤੀ ਔਰਤ ਇਹਨਾਂ ਗੈਰਾਜਾਂ ਤੇ ਆਪ ਕਾਰ ਠੀਕ ਕਰਵਾਉਣ ਨਾ ਲੈ ਕੇ ਜਾਂਦੀ। ਇੱਥੋਂ ਡਰਦੀ ਜਿਵੇਂ ਇਹ ਮੁਸਟੰਡਿਆਂ ਦੇ ਅੱਡੇ ਹੋਣ। ਇੱਥੇ ਹਰ ਕੋਈ ਉਹਨਾਂ ਨੂੰ ਭੁੱਖੀਆਂ ਨਜ਼ਰਾਂ ਨਾਲ ਵੇਖਦਾ, ਸਮਾਨ ਦੀ ਤਰ੍ਹਾਂ ਜਿਵੇਂ ਗੰਦਗੀ ਲੋਕਾਂ ਦੇ ਮਨਾਂ 'ਚ ਵੀ ਭਰੀ ਹੋਵੇ। ਇਹ ਗੰਦਗੀ ਨੂੰ ਸਾਫ਼ ਕਰਨ ਦਾ ਕੋਲ ਉਹਨਾਂ ਕੋਲ ਸਮਾਂ ਕਿੱਥੇ ਸੀ? ਵਾਸ਼ਰੂਮਾਂ ਦਾ ਇਹੋ ਹਾਲ ਭਾਰਤੀ ਗਰੋਸਰੀ ਸਟੋਰਾਂ ਤੇ ਸੀ। ਮੀਡੀਆ ਨਾਲ ਸੰਬੰਧਿਤ ਕਈ ਕਿਸਮ ਦੇ ਝੂਠ ਬੋਲ ਕੇ ਮਾਲਕਾਂ ਤੋਂ ਪੈਸੇ ਤਾਂ ਬਟੋਰਦੇ, ਸਫਾਈ ਦੇ ਹੋਕੇ ਵੀ ਦਿੰਦੇ, ਜਦੋਂ ਕਿ ਇਹ ਕੋਰਾ ਝੂਠ ਹੀ ਹੁੰਦਾ। ਪੈਸੇ ਲਈ ਕੁਝ ਵੀ ਕਿਹਾ ਜਾ ਸਕਦਾ ਸੀ। ਪੈਸਾ ਹੀ ਲੋਕਾਂ ਦਾ ਮਜ਼ਹਬ ਬਣ ਚੁੱਕਿਆ ਸੀ। ਪੈਸੇ ਲਈ ਰੈਸਟੋਰੈਂਟਾਂ ਵਾਲੇ ਲੋਕਾਂ ਨੂੰ ਗਲੀਆਂ ਸੜੀਆਂ ਸਬਜ਼ੀਆਂ ਤੇ ਬੇਹਾ ਮੀਟ ਮਸਾਲਿਆਂ ਦੀ ਮਹਿਕ ਹੇਠ ਪਰੋਸਦੇ। ਪੈਸੇ ਲਈ ਕਾਰ ਮਕੈਨਿਕ ਪੁਰਾਣੇ ਪੁਰਜੇ ਪਾ ਕੇ ਨਵਿਆਂ ਦੇ ਪੈਸੇ ਵਸੂਲਦੇ। ਕਈ ਤਾਂ ਆਪਣੀਆਂ ਔਰਤਾਂ ਨੂੰ ਬੜੀ ਸਫਾਈ ਨਾਲ ਬਿੱਲੇ ਲਾ ਕੇ ਉਹਨਾਂ ਦੀ ਇੰਸ਼ੋਰੈਂਸ ਨਾਲ ਵਪਾਰ ਖੋਲ੍ਹ ਕੇ ਕਮਿਊਨਿਟੀ ਦੇ ਸਰਕ ਦਾ ਨੁਮਾਇੰਦਾ ਬਣੇ ਬੈਠੇ ਸਨ। ਪੈਸੇ ਲਈ ਕੋਈ ਕੁਝ ਵੀ ਕਰ ਸਕਦਾ ਸੀ, ਜਿਸ ਬਾਰੇ ਸੁਣ ਕੇ ਆਮ ਬੰਦੇ ਦਾ ਦਿਮਾਗ ਚਕਰਾ ਜਾਂਦਾ। ਇਸੇ ਪੈਸੇ ਦੀ ਦੌੜ ਵਿੱਚ ਪਿਛਲੇ ਪੱਚੀ ਸਾਲ ਤੋਂ ਬਲਿਹਾਰ ਵੀ ਡਾਂਗਰੀ ਪਾ ਕੇ ਕਾਲਖ ਨਾਲ ਕਾਲਖ ਹੋਇਆ ਰਹਿੰਦਾ। ਅੱਧਾ ਦਿਨ ਉਸ ਦਾ ਕਾਰਾਂ ਹੇਠ ਪਏ ਦਾ ਹੀ ਗੁਜ਼ਰ ਜਾਂਦਾ। ਉਹ ਤੜਕੇ ਘਰੋਂ ਨਿਕਲਦਾ ਤੇ ਰਾਤ ਦੇ ਦਸ ਗਿਆਰਾਂ ਵਜੇ, ਕਈ ਵਾਰੀ ਤਾਂ ਬਾਰਾਂ ਵਜੇ ਜਾ ਕੇ ਘਰ ਵੜਦਾ। ਜਦੋਂ ਉਹ ਕੰਮ ਤੇ ਆਉਂਦਾ ਤਾਂ ਪਰਿਵਾਰ ਸੁੱਤਾ ਹੁੰਦਾ। ਜਦੋਂ ਰਾਤ ਨੂੰ ਘਰ ਜਾਂਦਾ ਤਾਂ ਉਦੋਂ ਸਾਰੇ ਸੌ ਚੁੱਕੇ ਹੁੰਦੇ। ਉਹ ਰੂਟੀਨ ਅਨੁਸਾਰ ਬਗੈਰ ਕਿਸੇ ਨੂੰ ਜਗਾਏ ਠੰਡਾ ਖਾਣਾ ਫਰਿੱਜ 'ਚੋਂ ਕੱਢ ਕੇ ਮਾਈਕ੍ਰੋਵੇਵ ਵਿੱਚ ਗਰਮ ਕਰਦਾ, ਇੱਕ ਦੋ ਪੈਗ ਲਾਉਂਦਾ ਤੇ ਖਾਣਾ ਖਾ ਕੇ ਸੌ ਜਾਂਦਾ। ਸਵੇਰੇ ਉੱਠ ਕੇ ਫਿਰ ਤੁਰ ਜਾਂਦਾ। ਖੂਹ ਦੀਆਂ ਟਿੰਡਾਂ ਵਾਂਗ ਇਹ ਚੱਕਰ ਨਿਰੰਤਰ ਚੱਲਦਾ ਰਹਿੰਦਾ। ਤਿੰਨ ਸੌ ਤੇਰਾਂ ਨੇ ਗਲਾਸ ਧੋ ਕੇ ਚਾਰ ਪੈਗ ਵੀ ਬਣਾਏ। ਇੱਕ ਆਪਣਾ, ਬਲਿਹਾਰ ਦਾ, ਮਕੈਨਿਕ ਦਾ ਤੇ ਦੇਵ ਦਾ, ਜੋ ਆਪਣੇ ਆਪ ਨੂੰ ਦੇਵ ਨਾਲੋਂ ਡੈਵ ਕਹਾ ਕੇ ਜ਼ਿਆਦਾ ਖੁਸ਼ ਹੁੰਦਾ। ਬਲਿਹਾਰ ਨੇ ਵੀ ਆਪਣੇ ਗੈਰਾਜ ਦਾ ਨਾਮ ਬਿੱਲ ਆਟੋ ਰਿਪੇਅਰ ਰੱਖਿਆ ਹੋਇਆ ਸੀ। ਤਿੰਨ ਸੌ ਤੇਰਾਂ ਨੇ ਜਦੋਂ ਪੁੱਛਿਆ ਕਿ ਬਲਿਹਾਰ ਭਾਜੀ, ਤੁਹਾਡਾ ਨਾਮ ਤਾਂ ਬਲਿਹਾਰ ਆ, ਫਿਰ ਤੁਸੀਂ ਆਪਣੇ ਗੈਰਾਜ ਦਾ ਨਾਮ ਬਿੱਲ ਆਟੋ ਕਾਹਤੋਂ ਰੱਖਿਆ? ਤਾਂ ਉਹ ਅੱਗੋਂ ਦੱਸਣ ਲੱਗਿਆ, ਲੈ ਇਹ ਵੀ ਸੁਣ ਲੈ, ਜਦੋਂ ਮੈਂ ਨਵਾਂ-ਨਵਾਂ ਕੈਨੇਡਾ ਆਇਆ ਸੀ ਉੱਨੀ ਸੌ ਉਣਹੱਤਰ 'ਚ, ਤਾਂ ਗੋਰਿਆਂ ਨੂੰ ਮੇਰਾ ਨਾਮ ਨਹੀਂ ਸੀ ਲੈਣਾ ਆਉਂਦਾ। ਉਹ ਮੈਨੂੰ ਕਿਹਾ ਕਰਨ ਬਿਲਹਾਰਡ, ਜੋ ਮੈਨੂੰ ਬਹੁਤ ਭੈੜਾ ਲੱਗਦਾ। ਕਈ ਸੌਖ ਦੇ ਮਾਰੇ ਬਿੱਲ ਕਹਿ ਕੇ ਹੀ ਸਾਰ ਲੈਂਦੇ। ਬਸ ਉਦੋਂ ਤੋਂ ਮੇਰਾ ਨਾਮ ਬਿੱਲ ਪੈ ਗਿਆ। ਮੇਰੀ ਵਾਈਫ, ਜੋ ਮੇਰੇ ਤੋਂ ਪਹਿਲਾਂ ਇੱਧਰ ਆਈ ਸੀ, ਕੁਝ ਜ਼ਿਆਦਾ ਹੀ ਕੈਨੇਡੀਅਨ ਸੀ, ਉਹ ਵੀ ਮੈਨੂੰ ਬਿੱਲ ਕਹਿ ਕੇ ਹੀ ਬੁਲਾਉਣ ਲੱਗ ਪਈ ਤੇ ਇਸ ਤਰ੍ਹਾਂ ਜਦੋਂ ਗੈਰਾਜ ਖੋਲ੍ਹਿਆ ਤਾਂ ਇਹਦਾ ਨਾਮ ਵੀ ਬਿੱਲ ਆਟੋ ਹੀ ਰੱਖ ਲਿਆ। ਇਹਦੇ 'ਚ ਮਾੜੀ ਗੱਲ ਵੀ ਕੀ ਹੈ? ਪਹਿਲਾਂ ਮੇਰਾ ਨਾਮ ਦੇਵ ਸੀ, ਪਰ ਗੋਰਿਆਂ ਨੇ ਮੈਨੂੰ ਡੈਵ ਬਣਾਤਾ। ਹੁਣ ਤੂੰ ਹੀ ਦੱਸ ਕਿ ਤੇਰਾ ਅਸਲ ਨਾਮ ਕੋਈ ਜਾਣਦਾ? ਸਾਰੇ ਤੈਨੂੰ ਥ੍ਰੀ ਥਰਟੀਨ ਹੀ ਕਹਿੰਦੇ ਨੇ। ਮਾਪਿਆਂ ਨੇ ਤਾਂ ਬਥੇਰਾ ਛਾਂਟ ਕੇ ਤੇਰਾ ਨਾਮ ਗੁਰਮੀਤ ਸਿੰਘ ਰੱਖਿਆ ਸੀ। ਦੇਵ ਪਹਿਲਾਂ ਹੀ ਆਪਣੇ ਨਾਮ ਦੀ ਸਫਾਈ ਪੇਸ਼ ਕਰਨ ਲੱਗ ਪਿਆ। ਯਾਰ, ਇਸ ਤਰ੍ਹਾਂ ਨਾਮ ਬਦਲ ਕੇ ਤੁਹਾਨੂੰ ਓਪਰਾ ਜਿਹਾ ਨਹੀਂ ਲੱਗਦਾ? ਤਿੰਨ ਸੌ ਤੇਰਾਂ ਨੇ ਪੁੱਛਿਆ। ਪਹਿਲਾਂ ਪਹਿਲਾਂ ਬਹੁਤ ਲੱਗਦਾ ਸੀ। ਜਦੋਂ ਮੈਂ ਇੰਡੀਆ ਤੋਂ ਆਇਆ ਸੀ ਤਾਂ ਤਾਂ ਦਾੜ੍ਹੀ ਵੀ ਰੱਖੀ ਹੋਈ ਸੀ, ਪੱਗ ਵੀ ਬੰਨ੍ਹਦਾ ਸੀ, ਵਤਨ ਦੀ ਬੜੀ ਯਾਦ ਆਉਂਦੀ ਸੀ। ਪਰ ਮੇਰੀ ਵਾਈਫ ਸਾਰਾ ਦਿਨ ਇਸ ਗੱਲ ਦੇ ਪਿੱਛੇ ਪਈ ਰਹਿੰਦੀ ਕਿ ਜੇ ਹੁਣ ਕੈਨੇਡਾ ਆ ਹੀ ਗਏ ਤਾਂ ਹੁਣ ਇੱਥੋਂ ਦੇ ਹੋ ਜਾਈਏ, ਇੰਡੀਆ ਬਾਰੇ ਸੋਚਣਾ ਛੱਡ ਤੇ ਇੱਥੇ ਸੈੱਟ ਹੋਣ ਬਾਰੇ ਸੋਚੀਏ। ਫਿਰ ਕਈ ਪਹਿਲਾਂ ਆਏ ਰਿਸ਼ਤੇਦਾਰ ਵੀ ਇਹ ਗੱਲ ਆਖਣ ਲੱਗੇ। ਮੇਰੀਆਂ ਤਿੰਨੋਂ ਚੀਜ਼ਾਂ ਮੇਰੇ ਤੋਂ ਖੋਹ ਕੇ ਹਟੇ, ਪੱਗ, ਦਾੜ੍ਹੀ ਤੇ ਮੇਰਾ ਨਾਮ। ਅਖੇ ਪੱਗ ਤੇ ਦਾੜ੍ਹੀ ਨਾਲ ਤੂੰ ਫਨੀ ਲੱਗਦਾ ਏਂ, ਗੋਰਿਆਂ ਦੀ ਫੈਕਟਰੀ 'ਚ ਤੈਨੂੰ ਕੰਮ ਨਹੀਂ ਮਿਲਣਾ। ਫਿਰ ਮੇਰਾ ਨਾਂ ਵੀ ਫਨੀ ਲੱਗਣ ਲੱਗ ਪਿਆ। ਬਲਿਹਾਰ ਨੇ ਗਲਾਸ 'ਚ ਪਾਇਆ ਸਾਰਾ ਪੈਗ ਇੱਕੋ ਸਾਹੇ ਡੀਕ ਲਿਆ। ਦੇਵ ਨੇ ਕਿਹਾ, ਬਹੁਤ ਚਿਰ ਤਾਂ ਮੈਨੂੰ ਇਹੋ ਭੁਲੇਖਾ ਰਿਹਾ ਕਿ ਸ਼ਾਇਦ ਇਹ ਗੋਰਿਆਂ ਦਾ ਗੈਰਾਜ ਆ, ਪਰ ਇੱਥੇ ਖੜ੍ਹੇ ਹੋਏ ਕਰਨੇ ਆਪਣੇ ਬੰਦੇ। ਇਹ ਨਾਮ ਗੋਰੇ ਗਾਹਕ ਖਿੱਚਣ ਨੂੰ ਵੀ ਰੱਖਿਆ। ਜੇ ਇੰਡੀਅਨ ਨਾਮ ਲਿਖ ਦਈਏ ਤਾਂ ਗੋਰੇ ਤਾਂ ਇੱਧਰ ਨੂੰ ਮੂੰਹ ਵੀ ਨਾ ਕਰਨ। ਬਲਿਹਾਰ ਨੇ ਘੁੱਟ ਲਾਉਂਦੇ ਹੋਏ ਨੇ ਕਿਹਾ, ਆਹੋ, ਆਪਣਾ ਇੰਡੀਅਨਾਂ ਦਾ ਤਾਂ ਰੈਪੂਟੇਸ਼ਨ ਜੋ ਬਹੁਤ ਵਧੀਆ ਹੈ। ਤਿੰਨ ਸੌ ਤੇਰਾਂ ਬੋਲਿਆ ਤੇ ਦੇਵ ਵੱਲ ਮੂੰਹ ਕਰਕੇ ਕਹਿਣ ਲੱਗਿਆ, ਦੇਵ ਤੂੰ ਡੈਵ ਲਿਖਣ ਨਾਲ ਕਾਗਾ ਨੇ ਹੰਸ ਨਹੀਂ ਬਣ ਜਾਣਾ। ਸ਼ੇਰ ਦੀ ਖੱਲ ਪਾ ਕੇ ਗਧਾ ਆਪਣੇ ਆਪ ਨੂੰ ਸ਼ੇਰ ਸਮਝਣ ਲੱਗ ਪਏ ਤਾਂ ਇਹਦੀ ਬੇਵਕੂਫੀ ਆ। ਤਿੰਨ ਸੌ ਤੇਰਾਂ ਦੀ ਗੱਲ ਸੁਣ ਕੇ ਮਕੈਨਿਕ ਨੂੰ ਹੱਥੋਂ ਆ ਕੇ ਸਾਰੀ ਸ਼ਰਾਬ ਨਿਕਲ ਗਈ। ਉਹ ਤੋਂ ਹਾਸਾ ਰੋਕਿਆ ਨਹੀਂ ਸੀ ਜਾ ਰਿਹਾ। ਉਹ ਬੋਲਿਆ, ਭਾਜੀ, ਨਾਮ ਬਦਲਣ ਨਾਲ ਕਿਹੜਾ ਸਾਡਾ ਰੰਗ ਬਦਲ ਜਾਣਾ ਹੈ? ਨਾਲੇ ਕਈ ਗੋਰੇ ਤਾਂ ਰੰਗ ਦੇ ਗੋਰੇ ਹੁੰਦੇ ਨੇ, ਪਰ ਦਿਲਾਂ ਦੇ ਕਾਲੇ। ਇਹਨਾਂ ਨੂੰ ਸਾਡਾ ਚੰਮ ਪਹਿਲਾਂ ਦਿਖਦਾ, ਕੰਮ ਬਾਅਦ ਵਿੱਚ। ਇਹ ਸੋਚਦੇ ਨੇ ਕਿ ਇਹ ਮੁਲਕ ਇਹਨਾਂ ਦਾ, ਅਸੀਂ ਤਾਂ ਇਹਨਾਂ ਦੀ ਗੁਲਾਮੀ ਕਰਨ ਵਾਲੇ ਮਜ਼ਦੂਰ ਹਾਂ। ਤਾਂ ਹੀ ਤਾਂ ਇਹ ਸਾਡੇ ਨਾਮ ਬਦਲ ਦਿੰਦੇ ਨੇ। ਇਹ ਸਾਨੂੰ ਕਦੇ ਚੰਗਾ ਕੰਮ ਨਹੀਂ ਦੇਣਗੇ, ਨਾ ਕੰਮਾਂ ਤੇ ਉੱਪਰ ਆਉਣ ਦੇਣਗੇ।
ਉਹ ਆਪਣੇ ਹੱਥਾਂ ਦੀ ਕਾਲਖ ਨੂੰ ਘੂਰਦਾ ਹੋਇਆ ਬੋਲਿਆ। ਗੁਰਮੀਤ ਨੇ ਗੱਲ ਅੱਗੇ ਸ਼ੁਰੂ ਕੀਤੀ, "ਚਲੋ, ਉਹ ਤਾਂ ਗੋਰੇ ਨੇ, ਪਰ ਕਈ ਤਾਂ ਸਾਡੇ ਵੀ ਇੱਥੋਂ ਦੇ ਜੰਮੇ ਪਲੇ ਆਪਣੇ ਆਪ ਨੂੰ ਇੰਡੀਅਨ ਨਸਲ ਦੇ ਕਹਾ ਕੇ ਰਾਜ਼ੀ ਨਹੀਂ। ਉਹ ਇੰਡੀਅਨ ਨਾਵਾਂ ਨੂੰ ਵੀ ਨਫ਼ਰਤ ਕਰਦੇ ਨੇ।" ਬਲਿਹਾਰ ਨੂੰ ਦੋ ਤਿੰਨ ਪੈੱਗ ਲਾ ਕੇ ਸਰੂਰ ਜਿਹਾ ਆ ਗਿਆ। ਦੇਵ ਉਹ ਤੋਂ ਸ਼ਰਾਬ ਨਾਲ ਖਾਣ ਲਈ ਨਮਕੀਨ ਮੰਗ ਰਿਹਾ ਸੀ, ਪਰ ਉਹ ਆਖ ਰਿਹਾ ਸੀ, "ਨਮਕੀਨ ਇੱਥੇ ਕਿੱਥੋਂ ਲੱਭਣਾ ਹੈ, ਚਿੱਟੇ ਮੁਰਗੇ ਨਾਲ ਹੀ ਸਾਰ ਲਓ।" ਭਾਵ ਲੂਣ ਦੀ ਚੁਟਕੀ ਨਾਲ ਹੀ ਮੂੰਹ ਦਾ ਸਵਾਦ ਬਦਲ ਲੈ। ਉਹ ਕਿਸੇ ਦੀ ਵੀ ਗੱਲ ਦਾ ਜਵਾਬ ਚੱਜ ਨਾਲ ਨਹੀਂ ਸੀ ਦੇ ਰਿਹਾ। ਸ਼ਾਇਦ ਤੀਹ ਸਾਲਾਂ ਦੇ ਲੇਖੇ ਜੋਖੇ 'ਚ ਪੈ ਗਿਆ ਸੀ। ਕੈਨੇਡਾ ਆਇਆ ਤਾਂ ਸੀ ਕਿ ਪੈਸੇ ਕਮਾ ਕੇ ਆਪਣੇ ਘਰ ਦੀ ਦਸ਼ਾ ਸੁਧਾਰ ਸਕੇਗਾ, ਪਿੰਡ ਵਿੱਚ ਉਹਨਾਂ ਦੀ ਇੱਜ਼ਤ ਮਾਣ ਵਧਾ ਸਕੇਗਾ, ਪਰ ਇੱਥੇ ਆ ਕੇ ਉਹਦੇ ਪੈਰ ਅਜਿਹੀ ਦਲਦਲ 'ਚ ਫਸੇ ਕਿ ਉਹ ਕੈਨੇਡਾ ਦਾ ਹੀ ਹੋ ਕੇ ਰਹਿ ਗਿਆ। ਉਹਦੇ ਬੱਚੇ ਆਪਣੇ ਇੰਡੀਅਨ ਹੋਣ ਨੂੰ ਘਟੀਆ ਸਮਝਦੇ। ਉਹ ਘਰ ਵਿੱਚ ਕਦੇ ਵੀ ਪੰਜਾਬੀ ਵਿੱਚ ਗੱਲ ਨਹੀਂ ਸੀ ਕਰਦੇ। ਸਗੋਂ ਬਲਿਹਾਰ ਨੂੰ ਵੀ ਕਹਿੰਦੇ ਕਿ ਜੇ ਉਹਨੇ ਕੈਨੇਡਾ 'ਚ ਰਹਿਣਾ ਸੀ ਤਾਂ ਸਾਡੇ ਇਹ ਸਟੂਪਿਡ ਨਾਂ ਕਿਉਂ ਰੱਖਣੇ ਸੀ। ਕੁੜੀ ਆਖਦੀ ਕਿ ਹੁਣ ਬਾਹਰ ਗੋਰੇ ਮੁੰਡੇ ਕੁੜੀਆਂ ਉਹਨੂੰ ਸ਼ੱਕਦੀਪ ਕਹਿ ਕੇ ਬੁਲਾਉਂਦੇ, ਮਖੌਲ ਕਰਦੇ ਨੇ। ਕੁੜੀ ਆਪਣੇ ਆਪ ਨੂੰ ਸੁਖਦੀਪ ਕਹਾਉਣ ਦੀ ਬਜਾਏ ਕੋਈ ਇੰਗਲਿਸ਼ ਨਾਮ ਕਹਾਉਣ ਨੂੰ ਬਿਹਤਰ ਸਮਝਦੀ। ਬਲਿਹਾਰ ਨੇ ਕਈ ਵਾਰ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਵੀ ਦੱਸਿਆ ਜਾਵੇ, ਪਰ ਉਹਨਾਂ ਦੀ ਮਾਂ ਆਖਦੀ ਕਿ ਇਹਨਾਂ ਨੂੰ ਬੈਕਵਰਡ ਬਣਨ ਦੀ ਬਜਾਏ ਅਗਾਂਹ ਵਧਣਾ ਚਾਹੀਦਾ ਹੈ। ਜੇ ਬਲਿਹਾਰ ਕਦੇ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਦੋਵੇਂ ਬੱਚੇ ਆਖਦੇ, "We don't know what you saying." ਇੱਕ ਵਾਰੀ ਬਲਿਹਾਰ ਨੇ ਬੜੇ ਮਾਣ ਨਾਲ ਆਪਣੇ ਵਿਆਹ ਵਾਲੀ ਫੋਟੋ ਦਿਖਾਈ ਤਾਂ ਵੱਡੀ ਕੁੜੀ ਨੇ ਨੱਕ ਸਕੋੜਦੇ ਕਿਹਾ, "You looking very ugly. Why you wear this funny turban?" ਫਿਰ ਕਿਸੇ ਦਿਨ ਬਲਿਹਾਰ ਨੇ ਆਪਣੀ ਸਵਰਗਵਾਸੀ ਪਿਤਾ ਦੀ ਫੋਟੋ ਵੀ ਦਿਖਾਈ ਤਾਂ ਲੜਕਾ ਬੋਲਿਆ, "I can not believe this old man like Santa Claus, this my grandfather." ਉਹ ਪਾਗਲਾਂ ਵਾਂਗ ਹੱਸੀ ਜਾ ਰਿਹਾ ਸੀ, ਜਿਵੇਂ ਉਹਨੇ ਕੋਈ ਅਜੀਬ ਚੀਜ਼ ਵੇਖ ਲਈ ਹੋਵੇ। ਬਲਿਹਾਰ ਦੇ ਮਨ ਨੂੰ ਬੜਾ ਧੱਕਾ ਲੱਗਿਆ। ਉਹ ਤਾਂ ਇਹ ਵੀ ਨੋਟ ਕਰ ਰਿਹਾ ਸੀ ਕਿ ਬੱਚੇ ਆਪਣੇ ਨਾਮ ਨਾਲ ਢਿੱਲੋਂ ਕਹਿਣ ਦੀ ਬਜਾਏ ਢਿੱਲਣ ਕਹਿਣ ਨੂੰ ਤਰਜੀਹ ਦਿੰਦੇ, ਕਿਉਂਕਿ ਇਹ ਗੋਰਿਆਂ ਦਾ ਫੈਮਿਲੀ ਨੇਮ ਸੀ। ਉਹ ਪਹਿਰਾਵਾ ਵੀ ਉਸੇ ਤਰ੍ਹਾਂ ਦੇ ਪਾਉਂਦੇ, ਵਾਲਾਂ ਦਾ ਸਟਾਈਲ ਵੀ ਉਸੇ ਤਰ੍ਹਾਂ ਬਣਾਉਂਦੇ, ਜਿਸ ਨਾਲ ਉਹ ਇੰਡੀਅਨ ਨਾ ਲੱਗਣ। ਆਪਣੇ ਭਾਰਤੀ ਮੂਲ ਨੂੰ ਇਹ ਇਸ ਤਰ੍ਹਾਂ ਲੁਕਾਉਂਦੇ ਜਿਵੇਂ ਕੋਈ ਅਪਰਾਧੀ ਆਪਣਾ ਅਪਰਾਧ ਛੁਪਾ ਰਿਹਾ ਹੋਵੇ। ਉਹ ਭਾਰਤੀ ਸੱਭਿਆਚਾਰ ਦੇ ਸਾਰੇ ਨਾਮੋ ਨਿਸ਼ਾਨ ਆਪਣੇ ਘਰ ਚੋਂ ਮਿਟਾ ਦੇਣਾ ਚਾਹੁੰਦੇ ਸਨ। ਜੇ ਕਦੇ ਬਲਿਹਾਰ ਦੇ ਜ਼ੋਰ ਦੇਣ ਤੇ ਉਹਨਾਂ ਦੇ ਘਰ ਪੰਜਾਬੀ ਖਾਣਾ ਬਣ ਜਾਂਦਾ ਤਾਂ ਬੱਚੇ ਨੱਕ ਸਕੋੜਦੇ ਤੇ ਚੀਖਦੇ, "Mom, why you make every day roti or chicken curry? Smell is very bad. We hate this." ਬਾਹਰੋਂ ਖਾਣ ਲਈ ਦੌੜਦੇ। ਹੌਲੀ-ਹੌਲੀ ਘਰ ਵਿੱਚ ਪੰਜਾਬੀ ਖਾਣਾ ਬਣਨਾ ਬੰਦ ਹੋ ਗਿਆ।
ਜੇ ਕਦੇ ਬਲਿਹਾਰ ਡਰਦਾ ਡਰਦਾ ਆਪਣੇ ਘਰ ਵਾਲੀ ਕੋਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਜਾਂ ਕੋਈ ਤੜਕੇ ਵਾਲੀ ਦਾਲ ਸਬਜ਼ੀ ਖਾਣ ਦੀ ਇੱਛਾ ਜ਼ਾਹਰ ਕਰਦਾ ਤਾਂ ਕਰਮਜੀਤ ਤੋਂ ਕੈਮੀ ਬਣੀ ਉਹਦੀ ਪਤਨੀ ਆਖਦੀ, ਬੱਚੇ ਲਾਈਕ ਨਹੀਂ ਕਰਦੇ, ਨਾਲੇ ਘਰ 'ਚੋਂ ਸਮੈਲ ਆਉਣ ਲੱਗ ਜਾਂਦੀ ਆ। ਉਹਨਾਂ ਦੇ ਫਰੈਂਡਾਂ ਨੇ ਘਰ ਆਉਣਾ ਹੁੰਦਾ, ਫਿਰ ਉਹ ਗੁੱਡ ਫੀਲ ਨਹੀਂ ਕਰਦੇ। ਤੇ ਬਲਿਹਾਰ ਮਨ ਮਾਰ ਕੇ ਆਪਣੀ ਇੱਛਾ ਨੂੰ ਸ਼ਰਾਬ 'ਚ ਡੁਬੋਣ ਦਾ ਯਤਨ ਕਰਦਾ। ਇਸੇ ਤਰ੍ਹਾਂ ਉਹਨੇ ਫਿਰ ਇੱਕੋ ਸਾਹੇ ਪੈਗ ਡਿੱਕਿਆ। ਸੋਚਾਂ 'ਚ ਡੁੱਬੇ ਬਲਿਹਾਰ ਨੂੰ ਵੇਖ ਕੇ ਦੇਵ ਨੇ ਆਖਿਆ, ਮਿਸਟਰ ਬਿੱਲ, ਕਿੱਥੇ ਡੁੱਬ ਗਿਆ? ਛੇਤੀ ਖਿੱਚ, ਅੱਜ ਤਾਂ ਤੈਨੂੰ ਘਰੇ ਤੇਰੀ ਵਾਈਫ ਤੇ ਬੱਚੇ ਉਡੀਕਦੇ ਹੋਣਗੇ ਤੇਰੀ ਤੀਹ ਸਾਲਾ ਐਨੀਵਰਸਰੀ ਮਨਾਉਣ ਲਈ। ਤਾਂ ਬਲਿਹਾਰ ਨੇ ਲੰਮਾ ਸਾਹ ਭਰਿਆ ਤੇ ਕਿਹਾ, ਇਹ ਕੋਈ ਪੰਜਾਬ ਥੋੜ੍ਹੀ ਆ ਬਾਈ, ਵੀ ਤੀਵੀਂ ਤੁਹਾਨੂੰ ਬੂਹੇ ਅੱਗੇ ਖੜ੍ਹੀ ਉਡੀਕਦੀ ਹੋਊ ਤੇ ਬੱਚੇ ਤੁਹਾਨੂੰ ਜੀ ਜੀ ਕਰਦੇ ਫਿਰਨਗੇ। ਇੱਥੇ ਆ ਕੇ ਤਾਂ ਜ਼ਿੰਦਗੀ ਮਰ ਗਈ। ਜ਼ਿੰਦਗੀ ਤਾਂ ਪੰਜਾਬ 'ਚ ਜੀ ਆਏ ਜਿਹੜੀ ਜੀਣੀ ਸੀ। ਉੱਥੇ ਸ਼ੌਂਕ ਨਾਲ ਕੱਪੜੇ ਪਾਉਣੇ, ਖਾਣਾ ਪੀਣਾ ਤੇ ਘੁੰਮਣਾ ਫਿਰਨਾ। ਇੱਥੇ ਆ ਕੇ ਤਾਂ ਬਸ ਇਹ ਡਾਂਗਰੀ ਚੁੰਬੜ ਗਈ। ਹੁਣ ਇਹੋ ਨੀ ਗਲੋਂ ਲਹਿਣ ਵਿੱਚ ਆਉਂਦੀ। ਤੀਹ ਸਾਲ ਵਿੱਚ ਕਿਤੇ ਵੀ ਘੁੰਮਣ ਫਿਰਨ ਨਹੀਂ ਜਾ ਹੋਇਆ। ਆਹ ਸੀ ਐਨ ਟਾਵਰ ਤੇ ਨਿਆਗਰਾ ਫਾਲ, ਮੈਂ ਐਨੇ ਸਮੇਂ 'ਚ ਮੈਂ ਸਿਰਫ ਇੱਕ ਵਾਰੀ ਦੇਖੇ ਨੇ, ਉਹ ਵੀ ਦੌੜ ਭੱਜ 'ਚ। ਹੁਣ ਤਾਂ ਸੋਚੀਦਾ ਕਿ ਦਿਹਾੜੀ ਭੰਨ ਕੇ ਕਿੱਥੇ ਜਾਵਾਂਗਾ। ਬਸ ਇੰਡੀਆ ਤੋਂ ਲਿਆਂਦੇ ਕੱਪੜੇ ਅਟੈਚੀਆਂ 'ਚ ਪਏ ਰਹਿ ਗਏ। ਸ਼ੌਂਕ ਮਰ ਹੀ ਗਏ ਸੀ। ਮੈਨੂੰ ਤਾਂ ਸਾਲਾਂ ਦੇ ਸਾਲ ਬੀਤ ਗਏ, ਕਦੇ ਪੰਜਾਬੀ ਫਿਲਮ ਨਹੀਂ ਦੇਖੀ। ਦੇਵ ਨੇ ਪੁੱਛਿਆ, ਭਾਜੀ, ਕਦੇ ਪੰਜਾਬ ਦਾ ਗੇੜਾ ਲੱਗਿਆ ਹੀ ਹੋਊ? ਬਸ ਇੱਕ ਵਾਰੀ ਗਿਆ ਸੀ ਮਾਂ ਮਰੀ ਤੋਂ, ਉਹ ਵੀ ਸਿਰਫ ਪੰਦਰਾਂ ਦਿਨਾਂ ਲਈ। ਹੁਣ ਬਾਪ ਵਿਚਾਰਾ ਮੰਜੇ ਤੇ ਪਿਆ ਉਡੀਕ ਰਿਹਾ ਕਿ ਮੇਰਾ ਕੈਨੇਡਾ ਗਿਆ ਪੁੱਤ ਆਊ ਤੇ ਇਲਾਜ ਕਰਵਾਊ, ਪਰ ਇੱਥੋਂ ਨਿਕਲ ਹੀ ਨਹੀਂ ਹੁੰਦਾ। ਬਲਿਹਾਰ ਨੇ ਇੱਕ ਹੋਰ ਪੈਗ ਇੱਕੋ ਸਾਹੇ ਖਿੱਚਿਆ। ਤਿੰਨ ਸੌ ਤੇਰਾਂ ਨੇ ਗੱਲ ਅੱਗੇ ਤੋਰੀ, ਭਾਜੀ, ਤੀਹਾਂ ਸਾਲਾਂ ਵਿੱਚ ਹੋਰ ਬਥੇਰੇ ਰਿਸ਼ਤੇਦਾਰ ਇੱਧਰ ਕੱਢ ਲਏ ਹੋਣਗੇ। ਰਿਸ਼ਤੇਦਾਰ? ਮੈਂ ਤਾਂ ਆਪਣੇ ਭੈਣ ਭਰਾ ਨੂੰ ਵੀ ਨਹੀਂ ਕੱਢਿਆ। ਉਸ ਨੇ ਠੰਡਾ ਸਾਹ ਭਰਿਆ ਤੇ ਸੋਚਣ ਲੱਗਿਆ। ਭਾਰਤ ਵਿੱਚ ਉਹਦੇ ਦੋ ਛੋਟੇ ਭਰਾ ਤੇ ਦੋ ਛੋਟੀਆਂ ਭੈਣਾਂ ਸਨ। ਉਹ ਸਭ ਤੋਂ ਵੱਡਾ ਸੀ। ਮਾਂ-ਬਾਪ ਨੇ ਉਹਨੂੰ ਬੜੇ ਚਾਵਾਂ ਨਾਲ ਪਾਲਿਆ ਤੇ ਪੜ੍ਹਾਇਆ। ਉਦੋਂ ਉਹਦਾ ਪਿਓ ਇਕੱਲਾ ਦੋ ਬਲਦਾਂ ਦੀ ਖੇਤੀ ਕਰਿਆ ਕਰਦਾ ਸੀ। ਉਹ ਪੜ੍ਹਾਈ ਦੇ ਨਾਲ-ਨਾਲ ਖੇਤੀ ਦੇ ਕੰਮ 'ਚ ਵੀ ਹੱਥ ਵਟਾਉਂਦਾ। ਜ਼ਮੀਨ ਉਹਨਾਂ ਕੋਲ ਕੋਈ ਬਹੁਤੀ ਨਹੀਂ ਸੀ, ਪਰ ਜਿੰਨੀ ਕੁ ਵੀ ਸੀ, ਹੈ ਸੀ ਤਕੜੀ ਨਿਆਈ ਵਾਲੀ। ਇਹ ਉੱਨੀ ਸੌ ਚੌਂਹਠ ਪੈਂਹਠ ਦੀਆਂ ਗੱਲਾਂ ਨੇ। ਉਦੋਂ ਹਜੇ ਪੰਜਾਬ 'ਚ ਹਰਾ ਇਨਕਲਾਬ ਨਹੀਂ ਸੀ ਆਇਆ। ਖੇਤੀਬਾੜੀ ਪੁਰਾਣੇ ਢੰਗਾਂ ਅਨੁਸਾਰ ਹੋ ਰਹੀ ਸੀ। ਬਹੁਤੇ ਪਿੰਡਾਂ 'ਚ ਹਜੇ ਬਿਜਲੀ ਨਹੀਂ ਸੀ ਆਈ। ਕਿਸੇ-ਕਿਸੇ ਕੋਲ ਬੰਬਾ ਚਲਾਉਣ ਲਈ ਪੀਟਰ ਇੰਜਣ ਸੀ ਜਾਂ ਕੋਈ-ਕੋਈ ਥ੍ਰੈਸ਼ਰ। ਸਰਦੇ ਪੁੱਜਦੇ ਘਰਾਂ ਕੋਲ ਟਰੈਕਟਰ ਸਨ, ਬਸ ਉਹ ਵੀ ਸਾਰੇ ਪਿੰਡ 'ਚ ਇੱਕ ਦੋ।
ਪਰ ਉਹਨਾਂ ਦੇ ਪਰਿਵਾਰ ਲਈ ਇਹ ਸਾਰੀਆਂ ਗੱਲਾਂ ਹਜੇ ਸੁਪਨੇ ਹੀ ਸਨ। ਆਪਣੇ ਖੂਹ ਨੂੰ ਜੁੜੇ ਬਲਦਾਂ ਨੂੰ ਹਿੱਕਦਾ ਉਹ ਇਹਨਾਂ ਚੀਜ਼ਾਂ ਬਾਰੇ ਸੋਚਦਾ ਰਹਿੰਦਾ, ਪਰ ਇੰਨਾ ਪੈਸਾ ਕਿੱਥੋਂ ਆਉਂਦਾ? ਉਹ ਸੋਚਦਾ ਕਿ ਜੇ ਕਿਤੇ ਉਸ ਕੋਲ ਪੈਸਾ ਆ ਜਾਵੇ, ਉਹ ਵੀ ਆਪਣੇ ਖੇਤ 'ਚ ਬੰਬਾ ਲਵਾਵੇ, ਪਾਣੀ ਦੀ ਮੋਟੀ ਧਾਰ ਪਵੇ, ਖਾਲ ਡੱਕਿਆ ਜਾਵੇ। ਕਿੱਥੇ ਹੁਣ ਰੋਜ਼ ਬਲਦਾਂ ਮਗਰ ਤੁਰਨ ਦਾ ਜੱਬ। ਕੁੱਤੇ ਦੀ ਟਿਕ-ਟਿਕ ਦੀ ਮਾਹਲ 'ਚੋਂ ਚੀਂ-ਚੀਂ ਉਹਦੇ ਦਿਮਾਗ 'ਚ ਹਥੌੜੇ ਵਾਂਗ ਵੱਜਦੀ ਰਹਿੰਦੀ। ਖੂਹ 'ਚੋਂ ਪਾਣੀ ਦੀਆਂ ਟਿੰਡਾਂ ਭਰ-ਭਰ ਆਉਂਦੀਆਂ, ਪਾੜਸੇ ਵਿੱਚ ਡੁੱਲ੍ਹਦੀਆਂ ਖਾਲੀ ਹੁੰਦੀਆਂ, ਖੂਹ ਵਿੱਚ ਫਿਰ ਉਤਰ ਜਾਂਦੀਆਂ। ਉਹ ਸੋਚਦਾ ਕਿ ਇਹ ਟਿੰਡਾਂ ਵਾਲਾ ਗੇੜ ਕਦੋਂ ਖ਼ਤਮ ਹੋਵੇਗਾ। ਕਈ ਗੀਤਾਂ 'ਚ ਜੀਵਨ ਦੀ ਟਿੰਡਾਂ ਨਾਲ ਤੁਲਨਾ ਕੀਤੀ ਹੁੰਦੀ, ਪਰ ਉਸ ਨੂੰ ਸਮਝ ਨਾ ਪੈਂਦੀ ਕਿ ਕਿਵੇਂ। ਉਹਨੂੰ ਤਾਂ ਬੱਸ ਇਹੀ ਸੀ ਕਿ ਕਦੋਂ ਉਹਦੇ ਕੋਲ ਪੈਸਾ ਆਵੇ ਤੇ ਉਹ ਵੀ ਮੁਰੱਬੇ ਵਾਲੇ ਮਹਿੰਦਰ ਸਿੰਘ ਵਾਂਗ ਆਪਣੇ ਨਿਆਈ ਵਾਲੇ ਖੇਤ 'ਚ ਬੰਬਾ ਲੁਆਵੇ। ਉਹਦਾ ਪਿਓ ਗੱਜਣ ਸਿੰਘ ਫਿਰ ਫੁੱਲਿਆ ਨਾ ਸਮਾਵੇ। ਉਸ ਨੇ ਆਪਣੇ ਪਿਤਾ ਨਾਲ ਕਈ ਵਾਰੀ ਗੱਲ ਵੀ ਸਾਂਝੀ ਕੀਤੀ, ਪਰ ਜਦੋਂ ਸਬੱਬੀ ਉਹਦਾ ਕੈਨੇਡਾ ਜਾਣਾ ਪੱਕਾ ਹੋ ਗਿਆ ਤਾਂ ਉਹਦਾ ਬਾਪ ਗੱਜਣ ਸਿੰਘ ਕਹਿਣ ਲੱਗਿਆ, ਲੈ ਹੁਣ ਕੈਨੇਡੇ ਚੱਲਿਆਂ, ਘਰ ਦੇ ਰੋਗ ਕੱਟੇ ਜਾਣਗੇ, ਜਿੰਨੇ ਮਰਜ਼ੀ ਬੰਬੇ ਛੱਡ, ਚਾਹੇ ਟਰੈਕਟਰ ਵੀ ਲੈ ਲਈਂ। ਬਲਿਹਾਰ ਨੇ ਆਪਣੇ ਆਪ ਹੀ ਸ਼ਰਾਬ ਦਾ ਗਲਾਸ ਭਰਿਆ ਤੇ ਮੂੰਹ ਵਿੱਚ ਇਉਂ ਡੋਲ੍ਹਿਆ ਜਿਵੇਂ ਪਾੜਸੇ ਵਿੱਚ ਪਾਣੀ ਡੁੱਲ੍ਹਦਾ ਸੀ। ਕੈਨੇਡਾ ਆ ਕੇ ਉਹਨੇ ਪਹਿਲਾਂ-ਪਹਿਲਾਂ ਬਾਪੂ ਨੂੰ ਬੜੀਆਂ ਚਿੱਠੀਆਂ ਲਿਖੀਆਂ, ਝੂਠੇ ਦਿਲਾਸੇ ਵੀ ਦਿੱਤੇ, ਛੇਤੀ ਹੀ ਬੰਬਾ ਲੁਆਉਣ ਲਈ ਪੈਸੇ ਭੇਜੇਗਾ। ਕਦੇ ਉਹਦਾ ਪਿਓ ਆਖਦਾ ਕਿ ਆਪਣੀ ਨਿਆਈ ਨਾਲ ਦੋ ਕਿੱਲੇ ਰੰਗੜਾਂ ਵਾਲੇ ਮਿਲਦੇ ਨੇ, ਜੇ ਤੂੰ ਆਖੇ ਤਾਂ ਲੈ ਲਈਏ। ਪਿਤਾ ਦਾ ਭਾਵ ਪੈਸਿਆਂ ਤੋਂ ਸੀ, ਪਰ ਜਦੋਂ ਉਹਨੇ ਆਪਣੀ ਪਤਨੀ ਨੂੰ ਪੁੱਛਿਆ ਤਾਂ ਅੱਗੋਂ ਮੂੰਹ ਜਿਹਾ ਮਰੋੜ ਕੇ ਬੋਲੀ, ਤੇਰੀ ਇਕੱਲੇ ਦੀ ਕਮਾਈ ਨਹੀਂ, ਮੇਰੀ ਵੀ ਐ। ਅਸੀਂ ਜਵਾਕ ਵੀ ਪਾਲਣੇ ਨੇ। ਜੇ ਦਿਨ ਰਾਤ ਮਰਦੇ ਆਂ ਤਾਂ ਕਿਸੇ ਨੂੰ ਪੈਸੇ ਭੇਜਣ ਲਈ ਨਹੀਂ ਮਰਦੇ। ਇੱਥੇ ਤਾਂ ਖਰਚਾ ਮਸਾਂ ਤੁਰਦਾ, ਉੱਥੇ ਜ਼ਮੀਨਾਂ ਖਰੀਦ ਕੇ ਕੀ ਕਰਨਾ, ਜਦੋਂ ਅਸੀਂ ਉੱਥੇ ਰਹਿਣਾ ਹੀ ਨਹੀਂ। ਉਹ ਆਪੇ ਲੈਣ ਜ਼ਮੀਨ ਜੇ ਉਹਨਾਂ ਨੂੰ ਲੋੜ ਆ। ਹੁਣ ਤੁਹਾਡੇ ਵਾਲਾ ਹਿੱਸਾ ਵੀ ਤਾਂ ਉਹੀ ਖਾਂਦੇ ਨੇ, ਹੋਰ ਹੁਣ ਅਸੀਂ ਉਹਨਾਂ ਨੂੰ ਕੀ ਦੇ ਦਈਏ? ਇੱਕ ਵਾਰ ਭਰਾਵਾਂ ਦੀ ਚਿੱਠੀ ਆਈ ਕਿ ਜੇ ਸਾਡਾ ਕੁਝ ਨਹੀਂ ਬਣਦਾ ਤਾਂ ਕੁਝ ਪੈਸੇ ਭੇਜ ਦੇ ਇੱਧਰ, ਚੰਗਾ ਘਰ ਬਣਾ ਕੇ ਸੈੱਟ ਹੋ ਜਾਂਦੇ ਹਾਂ। ਪਰ ਉਹਦੀ ਪਤਨੀ ਕਹਿੰਦੀ ਕਿ ਇੱਥੇ ਤਾਂ ਕਿਰਾਏ 'ਤੇ ਰੁਲਦੇ ਆਂ, ਉੱਧਰ ਘਰ ਬਣਾ ਦੇਵੋ, ਫਿਰ ਜਵਾਕਾਂ ਨੂੰ ਕਿਸੇ ਗੁਰਦੁਆਰੇ 'ਚ ਛੱਡ ਆਉਂਦੇ ਹਾਂ। ਜਾਂ ਜੇ ਪਹਿਲਾਂ ਪਤਾ ਹੁੰਦਾ ਤਾਂ ਜੰਮਦੇ ਹੀ ਨਾ। ਜੇ ਬਲਿਹਾਰ ਕਹਿੰਦਾ ਕਿ ਪਰਿਵਾਰ ਨੂੰ ਇੱਧਰ ਮੰਗਵਾ ਲੈਂਦੇ ਹਾਂ ਤਾਂ ਕੈਮੀ ਆਖਦੀ, ਆਪਣੇ ਰਹਿਣ ਨੂੰ ਤਾਂ ਥਾਂ ਨਹੀਂ ਹੈਗੀ, ਉਹਨਾਂ ਨੂੰ ਕਿੱਥੇ ਰੱਖਾਂਗੇ? ਇਹ ਥੋੜ੍ਹੀ ਜਿਹੀ ਥਾਂ ਵਿੱਚ ਇੰਨੇ ਬੰਦੇ ਕਿਵੇਂ ਰਹਿ ਪੈਣਗੇ? ਉਹ ਉੱਥੇ ਚੰਗੀ ਰੋਟੀ ਖਾਂਦੇ ਨੇ, ਐਸ਼ਾਂ ਕਰਦੇ ਨੇ, ਉਹਨਾਂ ਨੂੰ ਇੱਥੇ ਕਾਹਦੇ ਲਈ ਸੱਦਣਾ ਹੈ? ਕੈਮੀ ਨੇ ਕਿਸੇ ਵੀ ਗੱਲ ਵਿੱਚ ਉਹਦਾ ਸਾਥ ਨਾ ਦਿੱਤਾ। ਉਹਦਾ ਆਪਣਾ ਪਰਿਵਾਰ ਤਾਂ ਪਹਿਲਾਂ ਹੀ ਕੈਨੇਡਾ ਸੀ ਤੇ ਉਹ ਖੁਸ਼ ਸੀ। ਕੰਮ 'ਤੇ ਜੋ ਵੀ ਪੈਸਾ ਮਿਲਦਾ ਉਹ ਖਰਚ ਲੈਂਦੇ। ਇਸ ਤਰ੍ਹਾਂ ਨਾ ਤਾਂ ਬਲਿਹਾਰ ਇੰਡੀਆ ਗਿਆ ਤੇ ਨਾ ਹੀ ਉਹਨੇ ਆਪਣੇ ਮਾਂ-ਬਾਪ ਤੇ ਭੈਣ-ਭਰਾਵਾਂ ਨੂੰ ਸਪਾਂਸਰ ਕੀਤਾ।
ਭੈਣ ਭਰਾਵਾਂ ਦੇ ਵਿਆਹ ਹੋਏ ਤਾਂ ਉਹ ਨਾ ਗਿਆ। ਉਹ ਸੋਚਦਾ ਕਿ ਮੈਂ ਬਾਪੂ ਅੱਗੇ ਕਿਹੜਾ ਮੂੰਹ ਲੈ ਕੇ ਜਾਵਾਂਗਾ। ਮਾਂ ਮਰੀ ਤਾਂ ਉਹ ਮਜਬੂਰੀ ਵਸ ਭੱਜ ਨੱਸ 'ਚ ਗਿਆ ਸੀ। ਬੱਚਿਆਂ ਨੇ ਤਾਂ ਜਾਣਾ ਹੀ ਕਿੱਥੇ ਸੀ। ਉਹ ਤਾਂ ਉੱਧਰੋਂ ਸੁਣ ਸੁਣਾ ਕੇ ਹੀ ਇੰਡੀਆ ਨੂੰ ਨਫ਼ਰਤ ਕਰਦੇ ਸਨ। ਪਤਨੀ ਦੇ ਸਾਰੇ ਘਰ ਦੇ ਕੈਨੇਡਾ ਹੋਣ ਕਰਕੇ ਉਂਝ ਵੀ ਜਾਣਾ ਨਹੀਂ ਸੀ ਚਾਹੁੰਦੀ। ਬੱਚੇ ਤਾਂ ਬਸ ਗੋਰਿਆਂ ਵਿੱਚ ਰਚ ਜਾਣਾ ਚਾਹੁੰਦੇ ਸੀ। ਬਲਿਹਾਰ ਨੇ ਫੈਕਟਰੀ ਦਾ ਕੰਮ ਛੱਡ ਕੇ ਕਾਰਾਂ ਦਾ ਕੰਮ ਸਿੱਖਿਆ ਤੇ ਆਪਣੇ ਆਟੋ ਮਕੈਨਿਕ ਦਾ ਡਿਪਲੋਮਾ ਕਰ ਲਿਆ। ਪਹਿਲਾਂ ਕਿਸੇ ਹੋਰ ਗੈਰਾਜ ਨਾਲ ਕੰਮ ਕਰਦਾ ਰਿਹਾ, ਫਿਰ ਆਪਣਾ ਖੋਲ੍ਹ ਲਿਆ। ਜਦੋਂ ਪੈਸੇ ਜੁੜਨ ਲੱਗ ਪਏ ਤਾਂ ਗੋਰਿਆਂ ਦੀ ਵਧੇਰੇ ਵਸੋਂ ਵਾਲੇ ਇਲਾਕੇ 'ਚ ਘਰ ਲੈ ਲਿਆ, ਤਾਂ ਕਿ ਬੱਚੇ ਕਿਸੇ ਗੱਲ ਵਿੱਚ ਪਿੱਛੇ ਨਾ ਰਹਿ ਜਾਣ। ਵੱਡੇ ਘਰ ਦੇ ਵੱਡੇ ਖਰਚੇ ਤੇ ਫਿਰ ਉਹ ਕੰਮ ਤੇ ਹੀ ਰਹਿੰਦਾ। ਬੱਚੇ ਵੱਡੇ ਹੁੰਦੇ ਰਹੇ ਤੇ ਦੂਰ ਹੁੰਦੇ ਰਹੇ। ਜਿਨ੍ਹਾਂ ਨੂੰ ਸੁੱਤੇ ਪਏ ਛੱਡ ਕੇ ਉਹ ਗੈਰਾਜ ਆ ਜਾਂਦਾ, ਉਹਨਾਂ ਦੇ ਸੁੱਤਿਆਂ ਹੀ ਘਰ ਜਾਂਦਾ। ਹੁਣ ਤਾਂ ਉਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਬੱਚੇ ਰਾਤ ਨੂੰ ਆਪਣੇ ਕਮਰੇ 'ਚ ਹੁੰਦੇ ਵੀ ਨੇ ਕਿ ਨਹੀਂ, ਜਾਂ ਫਿਰ ਘਰ ਕਦੋਂ ਆਉਂਦੇ ਨੇ, ਕਦੋਂ ਜਾਂਦੇ ਨੇ। ਉਸ ਦਾ ਪਿਤਾ ਉਹਦੇ ਬੱਚਿਆਂ ਲਈ ਫਨੀ ਓਲਡ ਮੈਨ ਸੀ ਤੇ ਉਹ ਬਗੈਰ ਰੀੜ੍ਹ ਦੀ ਹੱਡੀ ਵਾਲਾ ਮਨੁੱਖ, ਜਿਹਦੀ ਘਰ ਵਿੱਚ ਕੋਈ ਹੋਂਦ ਨਹੀਂ ਸੀ। ਕਈ ਵਾਰ ਆਪਣਾ ਆਪਾ ਉਹਨੂੰ ਗੰਢ ਗੰਡੋਏ ਵਰਗਾ ਜਾਪਦਾ, ਜੋ ਨੀਲੀ ਡਾਂਗਰੀ ਪਾਈ ਕਾਰਾਂ ਦੇ ਹੇਠ ਰੇਂਗਦਾ ਰਹਿੰਦਾ। ਗੈਰਾਜ ਦੀ ਕਮਾਈ ਨਾਲ ਘਰ ਦੇ ਗੈਰਾਜ ਦੇ ਖਰਚੇ ਪੂਰੇ ਹੁੰਦੇ, ਬਚਦਾ ਕੁਝ ਵੀ ਨਾ। ਉਹ ਖਿੱਚ ਧੂਹ ਕੇ ਹੀ ਕਾਮਿਆਂ ਦੀਆਂ ਤਨਖਾਹਾਂ ਪੂਰੀਆਂ ਕਰਦਾ। ਇੱਕ ਦਿਨ ਬੱਚਿਆਂ ਨੇ ਕਿਹਾ ਕਿ ਅਗਲੇ ਸਾਲ ਉਹਨਾਂ ਨੇ ਯੂਨੀਵਰਸਿਟੀ ਜਾਣਾ, ਉਹਨਾਂ ਨੂੰ ਖਰਚਾ ਚਾਹੀਦਾ, ਪਰ ਉਸ ਕੋਲ ਤਾਂ ਕੁਝ ਵੀ ਨਹੀਂ ਸੀ। ਬੱਚਿਆਂ ਨੇ ਆਪਣੇ ਖਰਚੇ ਪੂਰੇ ਕਰਨ ਲਈ ਬਾਹਰ ਨੌਕਰੀਆਂ ਕਰ ਲਈਆਂ। ਉਹ ਪੂਰੇ ਆਜ਼ਾਦ ਤੇ ਮੂੰਹ ਫੱਟ ਬਣ ਗਏ। ਇੱਕ ਦਿਨ ਵੱਡੀ ਕੁੜੀ ਆਪਣੇ ਗੋਰੇ ਬੁਆਏਫਰੈਂਡ ਨਾਲ ਸ਼ਰਾਬ ਪੀ ਕੇ ਘਰ ਆਈ। ਅੱਗੋਂ ਬਲਿਹਾਰ ਵੀ ਪੀ ਬੈਠਾ ਸੀ। ਉਹਨੇ ਕੁਝ ਬਹਿਸ ਕਰਨ ਤੋਂ ਬਾਅਦ ਕੁੜੀ ਨੂੰ ਧੱਕਾ ਮਾਰਿਆ ਤਾਂ ਉਹ ਗਰਜ ਕੇ ਬੋਲੀ, "Who the hell are you? This is my own life, not your business. You are stupid Indian animal. Don't touch me. Otherwise I will call the police." ਤੇ ਬਲਿਹਾਰ ਡਰ ਕੇ ਪਿੱਛੇ ਹਟ ਗਿਆ। ਬੱਚੇ ਅਕਸਰ ਆਖਦੇ ਕਿ ਉਸ ਨੇ ਉਹਨਾਂ ਲਈ ਕੀ ਕੀਤਾ ਹੈ। ਉੱਧਰ ਇੰਡੀਆ ਵਾਲੇ ਆਖਦੇ ਕਿ ਉਹਨਾਂ ਲਈ ਕੀ ਕੀਤਾ, ਜਿਵੇਂ ਉਹਦੀ ਕੋਈ ਹੋਂਦ ਹੀ ਨਾ ਰਹੀ ਹੋਵੇ। ਉਹਦੀ ਪਛਾਣ ਤਾਂ ਬਸ ਕਾਲਖ ਨਾਲ ਲਿਬੜੀ ਇਹ ਡਾਂਗਰੀ ਸੀ। ਉਹ ਭੈਣਾਂ ਭਰਾਵਾਂ ਲਈ ਵੀ ਕੁਝ ਨਹੀਂ ਕਰ ਸਕਿਆ। ਉਹ ਤਾਂ ਮੁੱਖ ਮੋੜ ਗਏ ਸੀ, ਪਰ ਜਿਸ ਔਲਾਦ ਲਈ ਕੀਤਾ ਸੀ ਉਹ ਵੀ ਹੱਥੋਂ ਨਿਕਲ ਗਈ। ਸਾਲੇ ਸਵਾਰਥੀ, ਪੈਸੇ ਦੇ ਪੁੱਤ। ਝੂਠ ਨੇ ਇਹ ਸਾਰੇ ਰਿਸ਼ਤੇ, ਕੋਈ ਕਿਸੇ ਦਾ ਕੁਝ ਨਹੀਂ ਹੁੰਦਾ, ਸਾਰੇ ਲਾਲਚ ਨਾਲ ਜੁੜੇ ਹੁੰਦੇ ਨੇ। ਉਹ ਮੂੰਹ ਹੀ ਮੂੰਹ ਬੁੜਬੁੜਾਇਆ। ਤਿੰਨ ਸੌ ਤੇਰਾਂ ਬੋਲਿਆ, ਲੈ ਬਈ, ਇਹਨੂੰ ਕਹਿੰਦੇ ਨੇ ਖੁਸ਼ੀ, ਭਾਜੀ ਦੇ ਤਾਂ ਪੈਰ ਚੁੱਕੇ ਗਏ। ਦੇਵ ਬੋਲਿਆ, ਤੀਹ ਸਾਲਾ ਐਨੀਵਰਸਰੀ ਦਿਹਾੜਾ ਆ, ਕੋਈ ਛੋਟੀ ਮੋਟੀ ਖੁਸ਼ੀ ਵਾਲੀ ਗੱਲ ਆ? ਬਲਿਹਾਰ ਨਸ਼ੇ ਦੀ ਲੋਰ ਚ ਆਖ ਰਿਹਾ ਸੀ, ਤੀਹ ਸਾਲ ਹੋ ਗਏ ਪਰ ਨਿਆਈ ਵਾਲਾ ਖੂਹ ਨਹੀਂ ਭੁੱਲਦਾ।
ਅੱਜ ਵੀ ਬੜਾ ਯਾਦ ਆਉਂਦਾ ਕਿਵੇਂ ਪਾਣੀ ਦੀਆਂ ਭਰ-ਭਰ ਟਿੰਡਾਂ ਆਉਣੀਆਂ ਤੇ ਖਾਲੀ ਹੋ ਕੇ ਫੇਰ ਚਲੀ ਜਾਣੀਆਂ। ਇੱਕ ਨਿਰੰਤਰ ਗੇੜਾ। ਉਹਨੇ ਸਾਹਮਣੇ ਕਲੌਕ ਵੱਲ ਦੇਖਿਆ ਤਾਂ ਗਿਆਰਾਂ ਵੱਜਣ ਵਾਲੇ ਸਨ। ਉਹ ਇੱਕਦਮ ਉੱਠਿਆ, ਚਲੋ ਬਈ ਛੇਤੀ ਕਰੋ, ਸਵੇਰੇ ਕੰਮ ਤੇ ਫੇਰ ਆਉਣਾ, ਘਰ ਦੇ ਵੀ ਉਡੀਕਦੇ ਹੋਣਗੇ। ਹਾਲਾਂਕਿ ਉਹ ਜਾਣਦਾ ਸੀ ਕਿ ਉਹਨੂੰ ਕੋਈ ਨਹੀਂ ਉਡੀਕ ਰਿਹਾ ਹੋਵੇਗਾ, ਸਾਰੇ ਉਹਦੇ ਜਾਂਦੇ ਨੂੰ ਸੋ ਚੁੱਕੇ ਹੋਣਗੇ। ਕਿਸੇ ਨੂੰ ਤੀਹ ਸਾਲ ਵਾਲੀ ਗੱਲ ਦਾ ਚਿੱਤ ਚੇਤਾ ਵੀ ਨਹੀਂ ਹੋਵੇਗਾ। ਇਹ ਗੱਲ ਤਾਂ ਸਿਰਫ ਉਹੀ ਜਾਣਦਾ ਜਾਂ ਉਹਦਾ ਬਾਪੂ। ਉਸ ਨੇ ਜਾਂਦੀ ਵਾਰ ਇੱਕ ਪੈਗ ਫੇਰ ਗਟ-ਗਟ ਕਰਕੇ ਸੁੱਟਿਆ, ਬਾਹਰ ਵੱਲ ਤੁਰ ਪਿਆ, ਇਹ ਸੋਚਦਾ ਹੋਇਆ ਕਿ ਪਤਾ ਨਹੀਂ ਇਹ ਗੇੜ ਕਦੋਂ ਖਤਮ ਹੋਵੇਗਾ, ਜਦੋਂ ਨਿਆਈ ਵਾਲੇ ਖੂਹ ਦੀ ਟਿੰਡ ਹੋਵੇ। ਬਾਕੀਆਂ ਵੱਲ ਵੇਖ ਕੇ ਉਹ ਉੱਚੀ ਦੇਣੀ ਹੱਸਿਆ। ਹਜੇ ਤਾਂ ਗੋੜੇ ਚੋਂ ਪੂਣੀ ਵੀ ਨਹੀਂ ਕੱਤੀ, ਕਦੋਂ ਆਏ ਤੀਹ ਸਾਲ? ਸਾਲੀਆਂ ਟਿੰਡਾਂ, ਜਿਵੇਂ ਉਹ ਵੀ ਉਸੇ ਗੇੜ ਵਿੱਚ ਪਈਆਂ ਹੋਣ। ਤੇ ਹੁਣ ਉਹ ਘਰ ਨੂੰ ਜਾ ਰਿਹਾ ਸੀ, ਸਵੇਰੇ ਫੇਰ ਆਉਣ ਲਈ। ਸੋ ਤੁਸੀਂ ਸੁਣ ਰਹੇ ਸੀ ਮੇਜਰ ਮੰਗਟ ਜੀ ਵੱਲੋਂ ਲਿਖੀ ਗਈ ਕਹਾਣੀ ਟਿੰਡਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।